ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, Live Tej Channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ ਖੜੇ ਹਾਂ ਪਿੰਡ ਬੱਸੀਆਂ ਦੇ ਵਿੱਚ, ਬੱਸੀਆਂ ਦੇ ਸਤਰੰਜ ਸਰ ਗੁਰੂ ਘਰ ਦੇ ਵਿੱਚ, ਜਿੱਥੇ ਕਿ Kisan Union ਡਕੌਂਦਾ ਬੰਨਿਓ ਇੱਕ ਸਾਰੇ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ। ਇੱਥੇ ਇੱਕ ਸੋਗ ਸਮਾਗਮ ਰੱਖਿਆ ਗਿਆ। ਇੱਕ ਕਿਸ ਤਰ੍ਹਾਂ ਦਾ ਸੋਗ ਸਮਾਗਮ ਸੀਗਾ, ਕਿਹਨਾਂ ਦੇ ਲਈ ਰੱਖਿਆ ਗਿਆ, ਕੀ ਗੱਲਬਾਤ ਹੈ, ਇਹ ਸਾਰੀ ਗੱਲਬਾਤ ਕਰਾਂਗੇ ਆਪਾਂ। ਕਿਸਾਨ ਆਗੂ ਸਾਡੇ ਨਾਲ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਸਵਾਗਤ ਹੈ ਤੁਹਾਡਾ। ਤੁਹਾਡਾ ਪਹਿਲਾਂ ਨਾਮ ਦੱਸੋ ਜੀ।
ਮੇਰਾ ਨਾਮ ਹਰਬਖਸ਼ੀਤ ਸਿੰਘ ਚੱਕ ਭਾਈ ਕਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਲਈ।
ਦੱਸੋ ਜੀ, ਅੱਜ ਦਾ ਇੱਥੇ ਕੀ ਪ੍ਰੋਗਰਾਮ ਹੈ, ਕੀ ਗੱਲਬਾਤ ਹੈ ਜੀ?
ਅੱਜ ਜੋ ਇਹ ਸੋਗ ਸਮਾਗਮ ਕਰਵਾਏ ਗਏ ਜੀ, Bharatiya Kisan Union ਏਕਤਾ ਡਕੌਂਦਾ ਵੱਲੋਂ ਜ਼ਿਲ੍ਹਾ ਪ੍ਰਧਾਨ ਮਾਸਟਰ ਮਹਿੰਦਰ ਸਿੰਘ ਜੀ ਕਮਾਲਪੁਰਾ ਦੀ ਅਗਵਾਈ ਹੇਠ, ਇਹਦੇ ਵਿੱਚ ਜੋ ਸਾਡੇ ਪਿਛਲੇ ਦਿਨੀ ਭਾਜਪਾ ਦੇ ਗੁੰਡਿਆਂ ਵੱਲੋਂ, ਇੱਕ ਉਹਨਾਂ ਦੇ ਰਾਜ ਮੰਤਰੀ ਦੇ ਬੇਟੇ ਵੱਲੋਂ ਗੁੰਡਾਗਰਦੀ ਕੀਤੀ ਗਈ, ਸਾਡੇ ਸ਼ਾਂਤੀਪੂਰਵਕ ਪੈਦਲ ਵਾਪਸ ਆ ਰਹੇ, ਧਰਨੇ ਤੋਂ ਵਾਪਸ ਆ ਰਹੇ ਕਿਸਾਨ ਭਰਾਵਾਂ ਦੇ ਉੱਤੇ, ਜਿਨ੍ਹਾਂ ਦੇ ਵਿੱਚ ਇੱਕ ਪੱਤਰਕਾਰ ਵੀਰ ਵੀ ਸੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਗੱਡੀ ਰਾਹੀਂ ਕੁਚਲ ਕੇ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇੱਥੇ ਪੂਰੇ ਇਲਾਕੇ ਭਰ ਦੀਆਂ ਇਕਾਈਆਂ ਦੇ ਆਗੂ ਸਾਹਿਬਾਨ ਪਹੁੰਚੇ ਨੇ ਅਤੇ ਪਿੰਡ ਦੀ ਸੰਗਤ ਪਹੁੰਚੀ ਹੈ, ਹੋਰ ਬਾਹਰੋਂ ਬਹੁਤ ਸਾਰੀ ਸੰਗਤ ਪਹੁੰਚੀ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇੱਥੇ ਪ੍ਰੋਗਰਾਮ।
ਇਹ ਖਾਸ Kisan Union ਵੱਲੋਂ ਜਾਂ ਸਾਰੇ ਮਤਲਬ ਇਲਾਕੇ ਵੱਲੋਂ ਇਹ ਸੋਗ ਸਮਾਗਮ ਰੱਖਿਆ ਗਿਆ?
ਇਹਦੇ ਵਿੱਚ ਹੀ ਦੇਖੋ, ਇੱਕ ਤਾਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ, ਉਹਨਾਂ ਦੀ ਕਾਲ ਨੂੰ ਅਸੀਂ ਸਿਰ ਮੱਥੇ ਮੰਨਿਆ। ਦੂਸਰਾ ਇਹ ਸਾਡਾ ਮੇਨ ਜੋ ਸਾਡੀ Bharatiya Kisan Union ਡਕੌਂਦਾ, ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਮਾਸਟਰ ਮਹਿੰਦਰ ਸਿੰਘ ਕਮਾਲਪੁਰਾ ਜੀ ਦੀ, ਉਹਨਾਂ ਦੀ ਅਗਵਾਈ ਦੇ ਵਿੱਚ ਤੇ ਪਿੰਡ ਦੀ ਸੰਗਤ ਦਾ ਵੀ ਬਹੁਤ ਵੱਡਾ ਰੋਲ ਹੈ। ਬੱਸੀਆਂ ਪਿੰਡ ਜੋ ਕਿ ਗੁਰਦੁਆਰਾ ਸਤਰੰਜ ਸਰ ਨੂੰ ਬਹੁਤ ਜ਼ਿਆਦਾ ਇਤਿਹਾਸਕ ਗੁਰੂ ਘਰ ਇਸ ਨੂੰ ਮੰਨਦੇ ਨੇ, ਉਹਨਾਂ ਨੇ ਸਾਰਿਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਕਰਵਾਇਆ।
ਜਿਵੇਂ ਕਿ ਵੀਰ ਜੀ ਉਹਨਾਂ ਨੇ ਦੱਸਿਆ ਵੀ ਇਹ Lakhimpur Kheri ਵਿਖੇ ਜੋ ਮੰਦਭਾਗੀ ਘਟਨਾ ਵਾਪਰੀ ਸੀਗੀ, ਉੱਥੇ ਸਾਡੇ ਕਿਸਾਨ ਭਾਈ ਸ਼ਹੀਦ ਹੋਏ, ਉਹਨਾਂ ਕਰਕੇ ਇਹ ਸੋਗ ਸਮਾਗਮ ਰੱਖਿਆ ਗਿਆ ਤੇ ਦੋਸ਼ੀਆਂ ਨੂੰ ਹਜੇ ਵੀ ਕਹਿੰਦੇ ਸਜ਼ਾ ਨਹੀਂ ਮਿਲੀ, ਉਹਨਾਂ ਦੇ ਲਈ ਜੰਗ ਜਾਰੀ ਆ। ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਕਿਸਾਨ ਆਗੂ ਹੋਰ ਇੱਥੇ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਜਗਰਾਜ ਸਿੰਘ ਹਰਦਾਸਪੁਰਾ, ਮੈਂ ਬਲਾਕ ਪ੍ਰਧਾਨ ਮਹਿਲ ਕਲਾਂ ਡਕੌਂਦਾ ਜਥੇਬੰਦੀ ਦੇ ਵਿੱਚ।
ਹਾਂਜੀ, ਦੱਸੋ ਜੀ, ਅੱਜ ਇਹ ਜੋ ਸੋਗ ਸਮਾਗਮ ਰੱਖਿਆ ਗਿਆ, ਇਹ ਕਿਸ ਕਾਰਨ, ਪੂਰੀ ਗੱਲਬਾਤ?
ਪੂਰੀ ਤਾਂ ਇਹ ਹੈ, ਉਹ ਦੇਖੋ ਪੰਜਾਂ ਦੀ ਮਤਲਬ ਫੋਟੋ ਲੱਗੀ ਆ ਤੁਹਾਡੇ ਪਿਛਲੇ ਪਾਸੇ। ਹਾਂਜੀ। ਇਹ ਪਿਛਲੇ ਦਿਨਾਂ ਦੇ ਵਿੱਚ ਯੂਪੀ ਦੇ ਅੰਦਰ ਇੱਕ ਮੰਤਰੀ ਦੇ ਬੇਟੇ ਵੱਲੋਂ ਉਹਨਾਂ ਤੇ ਗੱਡੀ ਚੜ੍ਹਾ ਕੇ ਉਹਨਾਂ ਨੂੰ ਦਰੜਿਆ ਗਿਆ, ਜਿਵੇਂ ਸਾਡੇ ਵਿਚਾਰਾਂ ਨੂੰ ਦਰੜਿਆ ਜਾਂਦਾ।
ਉਸੇ ਤਰ੍ਹਾਂ ਸਾਡੇ ਸਰੀਰਾਂ ਨੂੰ ਵੀ ਦਰੜ ਦਿੱਤਾ। ਕਦੇ ਆਸ ਨਹੀਂ ਸੀ ਕਰੀ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨਗੀਆਂ, ਪਰ ਸਰਕਾਰ ਨੇ ਉਹ ਸਾਰੀਆਂ ਹੱਦਾਂ ਬੰਨੇ ਟੱਪ ਕੇ ਤੇ ਸਾਡੇ ਤੇ ਜਿਹੜਾ ਜ਼ਬਰ ਕੀਤਾ, ਇਹਦਾ ਕਿਸਾਨ, ਮਜ਼ਦੂਰ, ਦੁਕਾਨਦਾਰ ਸਾਰੇ ਵਰਗ ਇਕਜੁੱਟਤਾ ਨਾਲ ਦੇਵਾਂਗੇ। ਇਹ ਲੜਾਈ ਮੈਂ ਹੁਣ ਵੀ ਕਹਿਣਾ ਵੀ ਨਾ ਇਹ ਜ਼ਮੀਨਾਂ ਦੀ ਲੜਾਈ ਆ, ਨਾ ਕਿ ਕਿਸਾਨਾਂ ਦੀ ਲੜਾਈ ਆ, ਇਹ ਸਾਡੀ ਜ਼ਮੀਰ ਦੀ ਲੜਾਈ ਆ, ਰੋਟੀ ਦੀ ਲੜਾਈ ਆ। ਜਿਸ ਤਰ੍ਹਾਂ ਦੇ ਕਾਨੂੰਨ ਨੇ ਇਹ ਸਾਰਿਆਂ ਨੂੰ ਮਾਂਜ ਕੇ ਰੱਖ ਦੇਣਗੇ ਜੇ ਕਹਿਣਾ ਹੋਵੇ, ਤੇ ਇਸ ਲੜਾਈ ਨੂੰ ਅਸੀਂ ਲੋਕਾਂ ਦੇ ਘਰਾਂ ਥਾਈਂ, ਜਿਵੇਂ ਕਹਿੰਦਾ ਵਿਹੜਿਆਂ ਥਾਈਂ ਲਿਜਾਣਾਗਾ। ਇਹ ਅੱਜ ਦਾ ਜਿਹੜਾ ਇੱਥੇ ਇਕੱਠ ਕੀਤਾ ਬੱਸੀਆਂ ਵਾਲਿਆਂ ਨੇ ਤੇ ਮਹਿੰਦਰ ਸਿੰਘ ਮਾਸਟਰ ਨੇ ਇਹਦੀ ਪੈਰਵਾਹੀ ਕੀਤੀ ਆ ਕਹਿ ਲਈਏ, ਤੇ ਇਲਾਕੇ ਦੇ ਵਿੱਚੋਂ ਆਏ ਆ ਲੋਕ। ਅਸੀਂ ਹੁਣ ਵੀ ਇਹਨਾਂ ਨੂੰ ਕਹਿ ਕੇ ਤੋਰਿਆ ਵੀ ਘਰਾਂ ਦੇ ਵਿੱਚ ਜਾ ਕੇ ਟਿਕਣਾ ਨਹੀਂ ਹੈਗਾ, ਤੁਸੀਂ ਆਂਢ ਗੁਆਂਢ ਨੇੜੇ ਦੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕਰੋ। ਭਗਤ ਸਿੰਘ ਨੇ ਵੀ ਇਹ ਗੱਲ ਨੂੰ ਜੇਲ੍ਹ ਦੇ ਵਿੱਚ ਜਾ ਕੇ ਮੰਨਿਆ ਸੀ। ਜਦੋਂ ਭਗਤ ਸਿੰਘ ਬੰਬ ਸਿੱਟਦਾ, ਉਦੋਂ ਉਹਦੀ ਵਿਚਾਰਧਾਰਾ ਕੁਛ ਹੋਰ ਸੋਚਿਆ ਸੀ ਕਿ ਬਈ ਬਹੁਤ ਵੱਡੀ ਗਿਣਤੀ 'ਚ ਲੋਕ ਬਾਹਰ ਆ ਜਾਣਗੇ, ਪਰ ਉਹ ਕਹਿੰਦਾ ਵੀ ਉਹ ਗੱਲ ਨਹੀਂ ਬਣੀ। ਉਹ ਕਹਿੰਦਾ ਵੀ ਇੱਥੇ ਫਰਕ ਰਿਹਾ। ਉਹਨੇ ਮਗਰਲਿਆਂ ਨੂੰ ਸਾਨੂੰ ਸੁਨੇਹਾ ਦਿੱਤਾ, ਨੌਜਵਾਨਾਂ ਨੂੰ, ਵੀ ਤੁਹਾਨੂੰ ਘਰ ਘਰ ਜਾਣਾ ਪੈਣਾ, ਲੋਕਾਂ ਨੂੰ ਤਿਆਰ ਕਰਨਾ ਪੈਣਾ, ਲੋਕਾਂ ਨੂੰ ਜਾਗਰੂਕ ਕਰਨਾ ਪੈਣਾ। ਵੱਡੇ ਇਕੱਠ ਕਰਕੇ ਹੀ ਅਸੀਂ ਹਰਾ ਸਕਾਂਗੇ। ਅਸੀਂ ਹਥਿਆਰਾਂ ਨਾਲ ਕੋਈ ਹੋਰ ਲੜਾਈ ਸਾਡੇ ਕੋਲ ਇਹੋ ਜਿਹੀ ਨਹੀਂ ਜਿਹਦੇ ਨਾਲ ਅਸੀਂ ਹਰਾ ਦਿਆਂਗੇ। ਇਹ ਸੁਭਾਵਿਕ ਆ ਵੀ ਜਿੱਤ ਸਾਡੀ ਹੋਣੀ ਆ, ਲੋਕਾਂ ਦੀ ਜਿੱਤ ਹੋਣੀ।
ਬਹੁਤ ਵਧੀਆ ਗੱਲ ਕੀਤੀ ਹੈ ਜੀ। ਜਿਵੇਂ ਕਿ ਅੱਜ ਇਹਨਾਂ ਨੇ ਇੱਥੇ ਸੋਗ ਸਮਾਗਮ ਦੇ ਨਾਲ ਇੱਕ ਪ੍ਰਚਾਰ ਵੀ ਸੀਗਾ, ਜੋ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈਗਾ। ਤੁਹਾਨੂੰ ਵੀ ਪਤਾ ਹੈਗਾ, ਦਿੱਲੀ ਤੋਂ ਲੈ ਕੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਪ੍ਰਚਾਰ ਹੋ ਰਹੇ ਨੇ ਤੇ ਜਿਹੜੇ ਹੁਣ ਦੋਸ਼ੀ ਇੱਥੇ LakhimpurKheri ਦੇ ਵਿੱਚ ਸੀਗੇ, ਉਹਨਾਂ ਨੂੰ ਸਜ਼ਾ ਦਿਵਾਉਣ ਦੇ ਲਈ ਵੀ ਇਹ ਪੂਰੇ ਤਨਦੇਹੀ ਦੇ ਨਾਲ ਲੱਗੇ ਹੋਏ ਨੇ ਸਾਡੇ ਕਿਸਾਨ ਵੀਰ, ਕਿਸਾਨ ਆਗੂ। ਤੇ ਇਹ ਜੋ ਮੰਦਭਾਗੀ ਘਟਨਾ ਵਾਪਰੀ ਆ, ਇਸ ਦੀ ਚੀਸ ਹਰ ਇੱਕ ਵਰਗ ਦੇ ਵਿੱਚ ਪੈ ਰਹੀ ਆ। ਨੌਜਵਾਨ, ਬੱਚਾ, ਇਸਤਰੀ, ਬਜ਼ੁਰਗ, ਸਭ ਦੇ ਦਿਲਾਂ ਦੇ ਵਿੱਚ ਇਹ ਚੀਜ਼ ਪੈਦਾ ਹੋ ਰਹੀ ਆ ਤੇ ਹੋ ਰਹੀ ਆ, ਤੇ ਉਹ ਇਸ ਨੂੰ ਮੰਗ ਰੱਖ ਰਹੇ ਨੇ ਕਿ ਇਹ ਜੋ ਉੱਥੇ ਘਟਨਾ ਵਾਪਰੀ ਆ, ਉਸ ਦੇ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ ਆ। ਤੇ ਇਸ ਤਰ੍ਹਾਂ ਦੇ ਸਮਾਗਮ ਹੋਰ ਵੀ ਹੋ ਰਹੇ ਨੇ ਤੇ ਅੱਜ ਦਾ ਜੋ ਸਮਾਗਮ ਸੀਗਾ ਤੁਹਾਨੂੰ ਦੱਸਿਆ ਗਿਆ। ਤੇ ਸਾਡੇ ਨਾਲ ਪ੍ਰਧਾਨ ਜੀ ਵੀ ਖੜੇ ਨੇ, ਜੋ ਕਿ ਥੋੜੀ ਤਬੀਅਤ ਨਾਸਾਜ਼ ਹੋਣ ਕਰਕੇ ਗੱਲਬਾਤ ਨਹੀਂ ਕਰ ਸਕਣਗੇ, ਤੇ ਇਹੀ ਗੱਲ ਤੁਹਾਨੂੰ ਸਾਰੀ ਵਿਸਤਾਰ ਦੇ ਨਾਲ ਦੱਸ ਦਿੱਤੀ ਗਈ ਆ। ਹੁਣ ਦੇਖਣਾ ਇਹ ਆ ਵੀ ਦੋਸ਼ੀਆਂ ਨੂੰ ਸਜ਼ਾ ਮਿਲਦੀ ਆ ਜਾਂ ਨਹੀਂ ਮਿਲਦੀ। ਬਾਕੀ ਜੋ ਸਾਡੇ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਜੀ। Raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.